ਸਾਰਾ ਵੀ ਨਹੀਂ ਕਰਨਾ।
ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
और वो पीछे फोटो खिंचाना मेरा सर।
ਦੇਖੋ ਜੀ ਕਿੰਨਾ ਸੋਹਣੀ ਜਗ੍ਹਾ। ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ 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 ਜੀ। ਬਹੁਤ ਸੋਹਣੀ ਜਗ੍ਹਾ ਜੀ, ਗੁਲਮਰਗ ਘੁੰਮਣ ਆਏ ਆ ਜੀ। ਵੇਖੋ ਜੀ ਕਿਰਪਾ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਦੀ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
दो मिनट उससे बात कर, बता देता बंदा उसे बता सकता बंदा सर ये बग्गी में हम बैठे हैं, ऐसे बैठ जाएंगे बेचारे वो भी। फिर मार्केट में तू बोलेगा पैसे दो, मार्केट में किसी ने क्या बोले करेगा। नहीं नहीं, फिर बैठ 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 जाए। चलो बैठो इधर।
ਚਲੋ ਵਾਹਿਗੁਰੂ ਜੀ, ਗੱਡੀ ਆ ਗਈ, ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sir Ranjit sir.